ਪਹਾੜਾਂ ਦੇ ਵਿੱਚ ਇਸ ਵੇਲੇ ਬਰਫ਼ਬਾਰੀ ਹੋ ਰਹੀ ਹੈ, ਜਿਸ ਦਾ ਅਸਰ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ। ਜੀ ਹਾਂ, ਅਸੀਂ ਗੱਲ ਕਰ ਲੈਂਦੇ ਹਾਂ ਪੰਜਾਬ ਦੀ, ਜਿੱਥੇ ਇਸ ਵੇਲੇ ਸੰਘਣੀ ਧੁੰਦ ਦੀ ਲਪੇਟ ਦੇ ਵਿੱਚ ਇਸ ਵੇਲੇ ਪੰਜਾਬ ਘਿਰਿਆ ਹੋਇਆ ਹੈ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਅੱਜ ਅਠਾਰਾਂ ਦਸੰਬਰ ਹੈ ਤੇ ਸੰਘਣੀ ਧੁੰਦ ਦੇਖਣ ਨੂੰ ਮਿਲ ਰਹੀ। ਚਾਰ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਵੱਖ-ਵੱਖ ਸ਼ਹਿਰਾਂ ਦੀਆਂ, ਜਿੱਥੇ ਸੰਘਣੀ ਧੁੰਦ ਦੇਖਣ ਨੂੰ ਮਿਲੀ ਹੈ। ਇਸ ਤੋਂ ਇਲਾਵਾ ਗੱਲ ਕਰ ਲਿੱਤੀ ਜਾਵੇ ਮੌਸਮ ਵਿਭਾਗ ਦੀ, ਤਾਂ ਮੌਸਮ ਵਿਭਾਗ ਦੇ ਵੱਲੋਂ ਵੀ ਚੇਤਾਵਨੀ ਦਿੱਤੀ ਗਈ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰੀਕੇ ਦੇ ਨਾਲ ਧੁੰਦ ਵਧੇਗੀ। ਪਰ ਇਸ ਧੁੰਦ ਦੇ ਵਧਣ ਦੇ ਨਾਲ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਜੇਕਰ ਗੱਲ ਕੀਤੀ ਜਾਵੇ ਜਿਹੜੇ ਰਾਹਗੀਰ ਹੁੰਦੇ ਨੇ, ਜੋ ਆਵਾਜਾਈ ਦੇ ਲਈ ਸੜਕਾਂ ਤੇ ਜਾਂਦੇ ਨੇ, ਕਾਰਾਂ ਦੇ ਵਿੱਚ ਜਾਂਦੇ ਨੇ, ਵਹੀਕਲ ਦਾ ਇਸਤੇਮਾਲ ਕਰਦੇ ਨੇ, ਉਹਨਾਂ ਨੂੰ ਕਾਫੀ ਪਰੇਸ਼ਾਨੀ ਇੱਥੇ ਦੇਖਣ ਨੂੰ ਮਿਲਦੀ ਹੈ। ਤਾਂ ਸਭ ਤੋਂ ਪਹਿਲਾਂ ਤਸਵੀਰਾਂ ਦਾ ਰੁਖ ਕਰਦੇ ਆ। ਅੰਮ੍ਰਿਤਸਰ ਦੀਆਂ ਤਸਵੀਰਾਂ ਨੇ, ਸੰਗਰੂਰ ਦੀਆਂ ਇਹ ਤਸਵੀਰਾਂ ਨੇ, ਪਟਿਆਲਾ ਦੀਆਂ ਤਸਵੀਰਾਂ ਨੇ, ਰਾਜਪੁਰਾ ਦੀਆਂ ਤਸਵੀਰਾਂ ਨੇ। ਤੇ ਇਹ ਚਾਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸੜਕਾਂ ਤੇ ਵਿਜ਼ਿਬਿਲਟੀ ਇੱਥੇ ਜ਼ੀਰੋ ਦੇ ਬਰਾਬਰ ਨਜ਼ਰ ਆ ਰਹੀ ਹੈ। ਪਟਿਆਲਾ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਹਨੇਰਾ ਛਾਇਆ ਹੋਇਆ ਹੈ। ਹਾਲਾਂਕਿ ਇਹ ਤਸਵੀਰਾਂ ਸਵੇਰ ਦੀਆਂ ਨੇ। ਜੇਕਰ ਗੱਲ ਅੰਮ੍ਰਿਤਸਰ ਦੀ ਕੀਤੀ ਜਾਵੇ, ਅੰਮ੍ਰਿਤਸਰ ਦੇ ਵਿੱਚ ਵੀ ਲੋਕਾਂ ਨੂੰ ਧੁੰਦ ਦੇ ਕਾਰਨ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੰਗਰੂਰ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਦੂਰ ਤੱਕ ਕੁਝ ਵੀ ਨਜ਼ਰ ਨਹੀਂ ਆ ਰਿਹਾ, ਵਿਜ਼ਿਬਿਲਟੀ ਇੱਥੇ ਜ਼ੀਰੋ ਦੇ ਬਰਾਬਰ ਹੈ। ਅਤੇ ਜੇਕਰ ਰਾਜਪੁਰਾ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਵੀ ਲੋਕ ਪਰੇਸ਼ਾਨ ਹੁੰਦੇ ਹੋਏ ਨਜ਼ਰ ਆਉਂਦੇ ਨੇ। ਤਾਂ ਇਹ ਚਾਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੀਆਂ ਇਹ ਤਸਵੀਰਾਂ ਨੇ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਜੋ ਮੌਸਮ ਵਿਭਾਗ ਹੈ, ਉਹਨਾਂ ਦੇ ਵੱਲੋਂ ਗਿਆਰਾਂ ਜ਼ਿਲ੍ਹਿਆਂ ਦੇ ਲਈ ਧੁੰਦ ਦਾ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ, ਜਦਕਿ ਬਾਕੀ ਜ਼ਿਲ੍ਹਿਆਂ ਦੇ ਲਈ ਯੈਲੋ ਅਲਰਟ ਜਾਰੀ ਕੀਤਾ ਗਿਆ। ਤਾਂ ਹਾਈਵੇ ਤੇ ਜਦੋਂ ਗੱਡੀਆਂ ਜਾਂਦੀਆਂ ਨੇ ਤਾਂ ਅਕਸਰ ਦੇਖਿਆ ਜਾਂਦਾ ਹੈ ਕਿ ਧੁੰਦ ਦੇ ਕਾਰਨ ਹਾਦਸੇ ਵੀ ਵਾਪਰ ਜਾਂਦੇ ਨੇ ਤੇ ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਉਹ ਆਪਣੀ ਗੱਡੀਆਂ ਦੀਆਂ ਫੌਗ ਲਾਈਟਾਂ, ਰਿਫਲੈਕਟਰ ਜਿਹੜੇ ਨੇ ਉਹਨਾਂ ਨੂੰ ਔਨ ਕਰਕੇ ਹੀ ਜਾਣ। ਤਾਂ ਸਭ ਤੋਂ ਪਹਿਲਾਂ ਤਸਵੀਰਾਂ ਰਾਜਪੁਰਾ ਦੀ ਦਿਖਾ ਦਿੰਦੇ ਹਾਂ, ਜਿੱਥੇ ਰਾਜਪੁਰਾ ਦੇ ਵਿੱਚ ਅੱਜ ਸਵੇਰ ਵੇਲੇ ਸੰਘਣੀ ਧੁੰਦ ਛਾਈ ਹੋਈ ਨਜ਼ਰ ਆਈ, ਜਿੱਥੇ ਲੋਕਾਂ ਨੂੰ ਆਪਣੀਆਂ ਗੱਡੀਆਂ ਦੀ, ਬੱਸਾਂ ਦੀਆਂ ਲਾਈਟਾਂ ਜਗਾ ਕੇ ਇੱਥੋਂ ਲੰਘਣਾ ਪੈ ਰਿਹਾ ਹੈ। ਲੋਕ ਇੱਥੇ ਪਰੇਸ਼ਾਨ ਹੋ ਰਹੇ ਨੇ ਕਿਉਂਕਿ ਦਸੰਬਰ ਦਾ ਮਹੀਨਾ ਚੱਲ ਰਿਹਾ ਹੈ ਤਾਂ ਧੁੰਦ ਪੈਣੀ ਹੁਣ ਸ਼ੁਰੂ ਹੋ ਚੁੱਕੀ ਹੈ। ਹਾਲਾਂਕਿ ਕਾਫੀ ਦੇਰ ਬਾਅਦ ਇਹ ਧੁੰਦ ਪਈ ਹੈ। ਅੱਜ ਇਸ ਨੂੰ ਸੀਜ਼ਨ ਦੀ ਪਹਿਲੀ ਧੁੰਦ ਮੰਨਿਆ ਜਾ ਰਿਹਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਲੋਕ ਘਰਾਂ ਤੋਂ ਬਾਹਰ ਨਿਕਲ ਰਹੇ ਨੇ, ਜੇਕਰ ਗੱਲ ਕੀਤੀ ਜਾਵੇ ਜਿਹੜੇ ਸੈਰ ਕਰਨ ਲੋਕ ਆਉਂਦੇ ਨੇ, ਉਹ ਵੀ ਇੱਥੇ ਕਹਿ ਰਹੇ ਨੇ ਕਿ ਸਾਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਅੱਗੇ ਉਹਦੀ ਜਦੋਂ ਗੱਡੀਆਂ ਆਉਂਦੀਆਂ ਨੇ ਉਹਨਾਂ ਦੀ ਕਈ ਵਾਰ ਰਫ਼ਤਾਰ ਤੇਜ਼ ਹੁੰਦੀ ਹੈ, ਜਿਸ ਦੇ ਕਾਰਨ ਹਾਦਸੇ ਵਾਪਰ ਜਾਂਦੇ ਨੇ। ਰਾਜਪੁਰਾ ਤੋਂ ਬਾਅਦ ਅਗਲੀ ਤਸਵੀਰ ਤੁਹਾਨੂੰ ਦਿਖਾਵਾਂਗੇ ਦੂਸਰੇ ਜ਼ਿਲ੍ਹੇ ਦੀ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪਟਿਆਲਾ ਦੇ ਵਿੱਚ ਦਿਨ ਵੇਲੇ ਹੀ ਹਨੇਰਾ ਛਾਇਆ ਹੋਇਆ ਹੈ, ਜਿੱਥੇ ਲੋਕ ਜਦੋਂ ਲੰਘ ਰਹੇ ਨੇ ਉਹ ਆਪਣੀ ਗੱਡੀਆਂ ਦੀਆਂ ਲਾਈਟਾਂ ਨੂੰ ਜਗਾ ਕੇ ਲੰਘ ਰਹੇ ਨੇ, ਕਿਉਂਕਿ ਜੇਕਰ ਗੱਡੀਆਂ ਦੀ ਲਾਈਟਾਂ ਨੂੰ ਨਹੀਂ ਜਗਾਇਆ ਜਾਂਦਾ ਤੇ ਉੱਥੇ ਹਾਦਸੇ ਵਾਪਰ ਜਾਂਦੇ ਨੇ। ਇਹਤਿਆਤ ਵਜੋਂ ਲਗਾਤਾਰ ਅਪੀਲ ਵੀ ਕੀਤੀ ਜਾਂਦੀ ਹੈ ਕਿ ਲਾਈਟਾਂ ਜਗਾ ਕੇ ਹੀ ਲੰਘਣਾ ਚਾਹੀਦਾ ਹੈ, ਤਾਂ ਜੋ ਜੋ ਅੱਗਿਓਂ ਦੀ ਵਹੀਕਲ ਆ ਰਿਹਾ ਜਾਂ ਕੋਈ ਇਨਸਾਨ ਆ ਰਿਹਾ ਉਸ ਨੂੰ ਪਤਾ ਲੱਗ ਸਕੇ ਕਿ ਦੂਜੇ ਪਾਸਿਓਂ ਗੱਡੀ ਆ ਰਹੀ ਹੈ।
ਤਾਂ ਇਸ ਤਰੀਕੇ ਦੇ ਨਾਲ ਰਫ਼ਤਾਰ ਵੀ ਘੱਟ ਕਰਨ ਦੀ ਅਪੀਲ ਕੀਤੀ ਜਾਂਦੀ ਹੈ ਕਿ ਹਮੇਸ਼ਾ ਰਫ਼ਤਾਰ ਘੱਟ ਕਰਕੇ ਹੀ ਧੁੰਦ ਦੇ ਵਿੱਚ ਚੱਲਣਾ ਚਾਹੀਦਾ ਹੈ ਤਾਂ ਜੋ ਆਪਣਾ ਬਚਾਅ ਕੀਤਾ ਜਾ ਸਕੇ। ਤਾਂ ਇਸ ਵੇਲੇ ਅਠਾਰਾਂ ਦਸੰਬਰ ਅੱਜ ਹੈ, ਜਿੱਥੇ ਸੀਜ਼ਨ ਦੀ ਜ਼ਬਰਦਸਤ ਠੰਡ ਪੈ ਰਹੀ ਆ ਤੇ ਜੋ ਧੁੰਦ ਪੈ ਰਹੀ ਹੈ, ਜਿਸ ਦੇ ਕਾਰਨ ਕਈ ਥਾਂ ਜੋ ਹੈ ਵਿਜ਼ੀਬਿਲਟੀ ਜ਼ੀਰੋ ਦੇ ਬਰਾਬਰ ਨਜ਼ਰ ਆ ਰਹੀ ਹੈ। ਇਸ ਵੇਲੇ ਸੰਘਣੀ ਧੁੰਦ ਦੀ ਚਪੇਟ ਦੇ ਵਿੱਚ ਪੰਜਾਬ ਘਿਰਿਆ ਹੋਇਆ ਹੈ। ਸੰਗਰੂਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅੱਗਿਓਂ ਦੀ ਜੋ ਵਾਹਨ ਆ ਰਹੇ ਹੈ ਉਹ ਦਿਖ ਨਹੀਂ ਰਹੇ। ਜੇਕਰ ਗੱਲ ਕੀਤੀ ਜਾਵੇ ਵਿਜ਼ੀਬਿਲਟੀ ਦੀ ਤਾਂ ਉਹ ਵੀ ਇੱਥੇ ਜ਼ੀਰੋ ਦੇ ਬਰਾਬਰ ਨਜ਼ਰ ਆ ਰਹੀ ਹੈ। ਲਾਈਟਾਂ ਜਗਾ ਕੇ ਹੌਲੀ ਹੌਲੀ ਲੋਕ ਚੱਲ ਰਹੇ ਨੇ। ਇਸ ਤੋਂ ਇਲਾਵਾ ਤਿੰਨ ਦਿਨਾਂ ਦਾ ਕੋਰੇ ਦਾ ਇਹ ਅਲਰਟ ਜਿਹੜਾ ਹੈ ਉਹ ਜਾਰੀ ਕੀਤਾ ਗਿਆ ਹੈ। ਚੰਡੀਗੜ੍ਹ ਸਮੇਤ ਪੰਜਾਬ ਤੇ ਹਰਿਆਣਾ ਦੇ ਵਿੱਚ ਇਸ ਵੇਲੇ ਸੰਘਣੀ ਧੁੰਦ ਪੈ ਰਹੀ ਹੈ। ਜੇਕਰ ਗੱਲ ਕੀਤੀ ਜਾਵੇ ਪਹਾੜਾਂ ਦੀ ਤਾਂ ਪਹਾੜਾਂ ਦੇ ਵਿੱਚ ਇਸ ਵੇਲੇ ਬਰਫ਼ਬਾਰੀ ਹੋ ਰਹੀ ਹੈ, ਜਿਸ ਦਾ ਅਸਰ ਮੈਦਾਨੀ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਖਾਸ ਕਰਕੇ ਉੱਤਰ ਭਾਰਤ ਦੇ ਵਿੱਚ। ਅਤੇ ਇੱਥੇ ਗੱਲ ਕੀਤੀ ਜਾਵੇ ਇਸ ਧੁੰਦ ਦੇ ਕਾਰਨ ਲੋਕ ਖੱਜਲ ਖੁਆਰ ਵੀ ਹੋ ਰਹੇ ਨੇ, ਕਿਉਂਕਿ ਅਕਸਰ ਹਾਦਸੇ ਵਾਪਰ ਜਾਂਦੇ ਨੇ ਧੁੰਦ ਦੇ ਕਾਰਨ। ਸਵੇਰ ਦਾ ਸਮਾਂ ਹੁੰਦਾ ਹੈ, ਲੋਕ ਜਿਹੜੇ ਨੇ ਆਪਣੇ ਕੰਮਾਂ ਕਾਜਾਂ ਦੇ ਲਈ ਜਾਂਦੇ ਨੇ, ਕੰਮਕਾਜੀ ਲੋਕ ਹੁੰਦੇ ਨੇ, ਨੌਕਰੀ ਪੇਸ਼ਾ ਲੋਕ ਹੁੰਦੇ ਨੇ ਜੋ ਜਾਂਦੇ ਨੇ, ਤੇ ਇਸੇ ਦਰਮਿਆਨ ਧੁੰਦ ਦੇ ਕਾਰਨ ਜਦੋਂ ਅੱਗੇ ਦੀ ਕੋਈ ਵਹੀਕਲ ਨਜ਼ਰ ਨਹੀਂ ਆਉਂਦਾ, ਰਫ਼ਤਾਰ ਤੇਜ਼ ਹੁੰਦੀ ਹੈ ਤੇ ਅਕਸਰ ਹਾਦਸੇ ਵਾਪਰ ਜਾਂਦੇ ਨੇ। ਪਰ ਜਿਸ ਤਰੀਕੇ ਦੇ ਨਾਲ ਧੁੰਦ ਦੇ ਕਾਰਨ ਹਾਦਸੇ ਵਾਪਰਦੇ ਨੇ, ਪ੍ਰਸ਼ਾਸਨ ਦੇ ਵੱਲੋਂ ਵੀ ਲੋਕਾਂ ਨੂੰ ਕੁਝ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ। ਇਹਤਿਆਤ ਵਰਤਣ ਦੇ ਲਈ ਕਿਹਾ ਜਾਂਦਾ ਹੈ ਕਿ ਤੁਸੀਂ ਗੱਡੀਆਂ ਦੀ ਰਫ਼ਤਾਰ ਹਮੇਸ਼ਾ ਹੌਲੀ ਕਰਕੇ ਚੱਲੋ ਅਤੇ ਆਪਣੀ ਫੌਗ ਲਾਈਟ, ਰਿਫਲੈਕਟਰ ਇਸ ਨੂੰ ਔਨ ਕਰਕੇ ਚੱਲੋ ਤਾਂ ਜੋ ਅੱਗਿਓਂ ਦੀ ਜੋ ਬੰਦਾ ਆ ਰਿਹਾ, ਜੋ ਵਿਅਕਤੀ ਆ ਰਿਹਾ ਵਹੀਕਲ ਤੇ, ਉਸ ਨੂੰ ਪਤਾ ਲੱਗ ਸਕੇ ਕਿ ਇਸ ਤਰੀਕੇ ਦੇ ਨਾਲ ਕੋਈ ਇਨਸਾਨ ਅੱਗਿਓਂ ਦੀ ਆ ਰਿਹਾ। ਜੇਕਰ ਗੱਲ ਕੀਤੀ ਜਾਵੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੀ ਜਿੱਥੇ ਅਲਰਟ ਜਾਰੀ ਕੀਤਾ ਗਿਆ, ਤਾਂ ਗੱਲ ਕਰ ਲੈਂਦੇ ਹਾਂ ਅੰਮ੍ਰਿਤਸਰ, ਤਰਨਤਾਰਨ, ਬਠਿੰਡਾ, ਬਰਨਾਲਾ, ਮਾਨਸਾ, ਫਿਰੋਜ਼ਪੁਰ, ਫਰੀਦਕੋਟ, ਫਾਜ਼ਿਲਕਾ, ਮੁਕਤਸਰ, ਸੰਗਰੂਰ ਤੇ ਪਟਿਆਲਾ, ਜਿੱਥੇ ਧੁੰਦ ਦਾ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਗੁਰਦਾਸਪੁਰ, ਕਪੂਰਥਲਾ, ਜਲੰਧਰ, ਲੁਧਿਆਣਾ, ਬਰਨਾਲਾ, ਸੰਗਰੂਰ, ਪਟਿਆਲਾ ਤੇ ਮੋਹਾਲੀ, ਮੋਗਾ ਤੇ ਫਤਿਹਗੜ੍ਹ ਸਾਹਿਬ, ਜਿੱਥੇ ਧੁੰਦ ਦਾ ਯੈਲੋ ਅਲਰਟ ਜਾਰੀ ਕੀਤਾ ਗਿਆ। ਹੁਣ ਗੱਲ ਕਰ ਲੈਂਦੇ ਹਾਂ ਸਕੂਲਾਂ 'ਚ ਜੋ ਬੱਚੇ ਪੜ੍ਹਦੇ ਨੇ ਉਹਨਾਂ ਦੀ, ਤਾਂ ਬੱਚੇ ਇਸ ਵੇਲੇ ਸਕੂਲਾਂ ਦੇ ਵਿੱਚ ਜਾ ਰਹੇ ਨੇ, ਪਰ ਕੁਝ ਸਮਾਂ ਬਾਅਦ ਉਹਨਾਂ ਨੂੰ ਵੀ ਛੁੱਟੀਆਂ ਹੋ ਜਾਣਗੀਆਂ, ਕਿਉਂਕਿ ਧੁੰਦ ਦੇ ਵਿੱਚ ਅਕਸਰ ਵਿੰਟਰ ਵਕੇਸ਼ਨ ਹੋ ਜਾਂਦੀ ਹੈ। ਤੇ ਹੁਣ ਚੌਵੀ ਦਸੰਬਰ ਤੋਂ ਪੰਜਾਬ ਸਰਕਾਰ ਦੇ ਵੱਲੋਂ ਸਕੂਲਾਂ ਦੇ ਵਿੱਚ ਵੀ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ, ਜਿੱਥੇ ਸਾਰੇ ਗਵਰਨਮੈਂਟ ਹੋਣ ਜਾਂ ਪ੍ਰਾਈਵੇਟ ਹੋਣ ਜਾਂ ਫਿਰ ਏਡਡ ਸਕੂਲ ਹੋਣ, ਸਾਰੇ ਸਕੂਲ ਜਿਹੜੇ ਨੇ ਉਹਨਾਂ ਦੇ ਵਿੱਚ ਛੁੱਟੀਆਂ ਕਰ ਦਿੱਤੀਆਂ ਜਾਣਗੀਆਂ, ਕਿਉਂਕਿ ਅਕਸਰ ਦੇਖਿਆ ਜਾਂਦਾ ਹੈ ਕਿ ਸਕੂਲੀ ਬੱਚੇ ਜਿਹੜੇ ਹੁੰਦੇ ਨੇ ਉਹਨਾਂ ਨੂੰ ਧੁੰਦ ਦੇ ਕਾਰਨ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਅਕਸਰ ਜੋ ਬੱਚਿਆਂ ਦੀ ਬੱਸਾਂ ਹੁੰਦੀਆਂ ਨੇ ਉਹ ਵੀ ਹਾਦਸੇ ਦਾ ਸ਼ਿਕਾਰ ਹੋ ਜਾਂਦੀਆਂ ਨੇ, ਤੇ ਬੱਚਿਆਂ ਦੀ ਸੁਰੱਖਿਆ ਤੇ ਬੱਚਿਆਂ ਨੂੰ ਧੁੰਦ ਤੇ ਠੰਡ ਤੋਂ ਬਚਾਉਣ ਦੇ ਲਈ ਅਕਸਰ ਵਿੰਟਰ ਵਕੇਸ਼ਨ ਹੁੰਦੀਆਂ ਨੇ, ਤੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਇਹ ਵਿੰਟਰ ਵਕੇਸ਼ਨ ਵੀ ਹੋ ਜਾਣਗੀਆਂ। ਤੇ ਹੁਣ ਗੱਲ ਕਰ ਲੈਂਦੇ ਹਾਂ, ਵੱਖੋ ਵੱਖਰੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਸੰਗਰੂਰ ਦੀਆਂ, ਅੰਮ੍ਰਿਤਸਰ ਦੀਆਂ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੀਆਂ ਇਹ ਤਸਵੀਰਾਂ ਨੇ, ਜਿੱਥੇ ਸੰਘਣੀ ਧੁੰਦ ਦੇ ਕਾਰਨ ਤੁਸੀਂ ਦੇਖ ਸਕਦੇ ਹੋ ਕਿ ਸਵੇਰ ਦਾ ਸਮਾਂ ਹੈ, ਜਿੱਥੇ ਵਿਜ਼ੀਬਿਲਟੀ ਜ਼ੀਰੋ ਦੇ ਬਰਾਬਰ ਨਜ਼ਰ ਆ ਰਹੀ ਹੈ। ਜੋ ਲੋਕ ਨੇ, ਜੋ ਇੱਥੇ ਰੋਜ਼ ਰੋਜ਼ਾਨਾ ਸੈਰ ਕਰਨ ਦੇ ਲਈ ਜਾਂਦੇ ਨੇ, ਉਹਨਾਂ ਦਾ ਕੀ ਕੁਝ ਕਹਿਣਾ ਹੈ, ਕਿਸ ਤਰੀਕੇ ਦੇ ਨਾਲ ਧੁੰਦ ਦੇ ਕਾਰਨ ਉਹ ਪਰੇਸ਼ਾਨ ਹੋ ਰਹੇ ਨੇ, ਇੱਕ ਵਾਰ ਉਹਨਾਂ ਦਾ ਗੱਲ ਸੁਣ ਲੈਂਦੇ ਹਾਂ।
ਹਲਕੀ ਹਲਕੀ ਧੁੰਦ ਪੈਣ ਡਈ ਅਜੇ ਸ਼ੁਰੂ ਹੋ ਗਈ ਆ ਅੰਮ੍ਰਿਤਸਰ 'ਚ ਕਾਫੀ ਦਿਨਾਂ ਤੋਂ, ਤੇ ਠੰਡ ਕਾਫੀ ਆ, ਆਉਣ ਜਾਣ 'ਚ ਮੁਸ਼ਕਲਾਂ ਹੋਣੀਆਂ ਸ਼ੁਰੂ ਹੋ ਗਈਆਂ ਆ। ਕਈ ਗੱਡੀਆਂ ਵਾਲਿਆਂ ਨੇ ਤੇ ਬਹੁਤ ਸਪੀਡ ਲੰਘਦੇ ਆ, ਧਿਆਨ ਰੱਖਣਾ ਪੈਂਦਾ ਤੁਰੇ ਜਾਂਦੇ ਜਾਂਦੇ। ਤੇ ਅਸੀਂ ਸਵੇਰੇ ਸਵੇਰੇ ਦਾ ਟਾਈਮ ਹੁੰਦਾ, ਆਪਣੇ ਕੰਮਾਂ 'ਚ ਜਾਣਾ ਬਹੁਤ ਜ਼ਰੂਰੀ ਹੁੰਦਾ, ਤੇ ਭਾਵੇਂ ਧੁੰਦ ਪਵੇ, ਜ਼ਿਆਦਾ ਵੀ ਹੋਵੇ ਤਾਂ ਵੀ ਜਾਣਾ ਪੈਣਾ, ਥੋੜ੍ਹੀ ਇਹਦੇ ਉੱਤੇ ਵੀ ਜਾਣਾ ਪੈਣਾ।
ਹਾਂਜੀ ਵੀਰ ਜੀ, ਪਹਿਲੋਂ ਮੈਂ ਨਿਕਲਦਾ ਹਾਂ ਚਾਰ ਵਜੇ, ਹੁਣ ਧੁੰਦ ਬਹੁਤ ਪੈਣ ਡਈ ਵੀ ਆ। ਧੁੰਦ ਕਰਕੇ ਹੁਣ ਆਪਾਂ ਨਿਕਲਦੇ ਪੰਜ ਵਜੇ। ਪੰਜ ਵਜੇ ਨਿਕਲ ਕੇ ਚਲੋ ਦੁੱਧ ਦਾ ਲੱਦ ਕੇ ਆਪਾਂ ਸਾਢੇ ਪੰਜ, ਪੌਣੇ ਛੇ ਹੋ ਜਾਂਦੀ। ਤੇ ਇਹ ਵੀ ਲਾਈਟਾਂ ਲੂਟਾਂ ਜਗਾ ਕੇ ਬੜੇ ਮਜ਼ੇ ਨਾਲ, ਬੜੇ ਪ੍ਰੇਮ ਨਾਲ ਆਈਦਾ, ਕਿਉਂਕਿ ਧੁੰਦ ਇੰਨੀ ਜ਼ਿਆਦੀ ਆ ਵੀ ਗਾੜੀ ਪਤਾ ਨਹੀਂ ਕੁਝ ਲੱਗਦਾ।
ਇਹ ਆ ਵੀ ਅੱਗੇ ਨਾਲੋਂ ਮੌਸਮ ਜਿਹੜਾ ਨਾ ਅਹ ਜ਼ਿਆਦਾ ਖੁਸ਼ਕ ਹੋ ਗਿਆ ਤੇ ਧੁੰਦ ਦਾ ਜ਼ਿਆਦਾ ਜ਼ੋਰ ਆ, ਤੇ ਜਿਹੜੇ ਯਾਤਰੀ ਬਾਹਰੋਂ ਜਿਸ ਤਰ੍ਹਾਂ ਮੰਨ ਲਓ ਆਉਂਦੇ ਆ, ਦੋਧੀ ਆਉਂਦੇ ਆ, ਉਹਨਾਂ ਨੂੰ ਬੜੀ ਮੁਸ਼ਕਲ ਹੋ ਰਹੀ ਆ। ਸਵੇਰੇ ਤੜਕੇ ਜਿਹੜੀ ਆ ਠੰਡ ਬਹੁਤ ਜ਼ਿਆਦਾ ਹੁੰਦੀ ਆ।